ਆ ਫਸਣੀ ਵੇ ਉਰਾਂ ਨੂੰ ਛਡਾ ਲਓ।
ਓਏ ਛੱਡ ਦੋ, ਹੈਲੋ, ਓਏ ਭਾਜੋ, ਬੰਦੇ ਆ ਗਏ ਨੇ, ਭਾਜੋ ਤੁਸੀਂ ਵੀ।
ਓਏ ਛੱਡੋ, ਛੱਡ ਦੋ, ਛੱਡ ਦੋ, ਛੱਡੋ, ਛੱਡੋ, ਛੱਡੋ ਯਾਰ, ਤੁਸੀਂ ਇਹ ਥੋੜਾ ਹੈਗਾ ਹੈ।
ਓਏ ਛੱਡ ਦੋ, ਓਏ ਓਏ ਛੱਡ ਦੋ, ਮਰ ਜਾਸੋ ਤੁਸੀਂ। ਛੱਡ ਦੋ, ਛੱਡ ਦੋ,
ਛੱਡੋ ਤੁਸੀਂ ਭਰਾਵੋ, ਸਰਪੰਚ ਮੈਂਬਰ ਆਂਦੇ ਪਏ ਤੁਹਾਡੇ ਘਰ, ਛੱਡੋ ਬੱਚੇ ਨੂੰ।
ਛੱਡ ਦੋ, ਮਰ ਜਾਓਗੇ ਤੁਸੀਂ ਵੀ।
ਸਰਪੰਚ ਮੈਂਬਰ ਆਂਦੇ ਪਏ, ਛੱਡੋ ਤੁਸੀਂ।
ਓਏ ਛੱਡ ਦੋ, ਤੈਨੂੰ ਮੈਂ ਕਹਿੰਦਾ ਪਿਆ।
ਤੁਸੀਂ ਬੱਚੇ ਨੂੰ ਛੱਡ ਦੋ। ਬੰਨ ਤੁਹਾਡੀ ਚੀਜ਼ ਹੈਗੀ, ਤੁਹਾਨੂੰ ਦਵਾ ਦਾਂਗੇ, ਛੱਡੋ ਤੁਸੀਂ, ਛੱਡੋ, ਛੱਡ ਦੋ ਤੁਸੀਂ। ਤੁਹਾਡੇ ਸਰਪੰਚ ਮੈਂਬਰ ਤੁਸੀਂ ਬੁਲਾ ਲਏ ਨੇ, ਛੱਡੋ ਤੁਸੀਂ, ਛੱਡੋ। ਆ ਵੀਰੇ, ਇੱਥੇ ਮੰਜੇ ਤੇ ਭਾਗ ਕਰੀ, ਇੱਥੇ ਭਾਗ ਕਰੀ, ਇੱਥੇ ਆ ਮੰਜਾ ਕਾਟ ਲਓ ਵੀਰੇ ਅੰਦਰੋਂ, ਉਹਦੇ ਭਾਗ ਕੇ ਤੁਸੀਂ। ਮਾਰੋ ਨਾ ਵੇ ਛੋਰੋ, ਆਖੋ ਉਹਨੂੰ। ਆ ਵੀਰੇ, ਉਹਨੇ ਆਖੋ ਨਹੀਂ, ਤੂੰ ਮਾਰੋ ਤੇ ਨਾ, ਮਾਰੋ ਤੇ ਨਾ, ਗਾਲ ਨਾ ਕੱਢਣ। ਤੂੰ ਆ ਜਾ, ਤੂੰ ਕੀ ਕਰਦੀ ਪਈ? ਤੂੰ ਪਰੋਂ ਲਾ। ਤੂੰ ਕੀ ਕਰਦੀ ਪਈ? ਤੂੰ ਆ ਜਾ ਖਾਂ। ਹਾਂ ਆ ਵੀਰੇ, ਉਹ ਨਹੀਂ ਹੈਗੇ। ਤੂੰ ਫੋਨ ਲਾ ਕੇ ਵਾਪਸ ਮੇਰੇ ਕੋਲ ਨਹੀਂ ਲਾਏ, ਵੀਡੀਓ ਬਣਾ ਦੂਈ।
ਅੱਜ ਅਸੀਂ ਪਾਰਟੀ ਦਫ਼ਤਰ ਫਾਜ਼ਿਲਕਾ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹ ਮਾਮਲਾ ਸਾਰਾ ਇਹ ਹੈ ਕਿ ਇੱਕ ਨਵਾਂ ਸਲੇਮ ਸ਼ਾਹ ਰਾਮ ਸਿੰਘ ਦੇ ਨਾਲ ਠੇਕੇਦਾਰ ਪ੍ਰੇਮ ਸਿੰਘ ਔਰ ਉਹਨਾਂ ਦੇ ਵਰਕਰਾਂ ਨੇ ਮਾਰਕੁੱਟ ਕੀਤੀ ਹੈ ਇੱਕ ਪਾਈਪ ਨੂੰ ਲੈ ਕੇ, ਜਿਹੜਾ ਸਰਾਸਰ ਉਹਨਾਂ ਦੇ ਇਲਜ਼ਾਮ ਉਹ ਸਾਨੂੰ ਲੱਗਦਾ ਹੈ ਕਿ ਝੂਠਾ ਹੈ। ਔਰ ਉਹਦੇ ਕਰਿੰਦਿਆਂ ਨੇ, ਉਹਦੇ ਵਰਕਰਾਂ ਨੇ ਉਸ ਰਾਮ ਸਿੰਘ ਦੇ ਘਰ ਦੇ ਵਿੱਚ ਐਂਟਰੀ ਕਰਕੇ ਉਹਦੇ ਬਾਹਰਲੇ ਗੇਟ ਨੂੰ ਵੀ ਤੋੜਿਆ ਔਰ ਉਸ ਤੋਂ ਬਾਅਦ ਜਿਹੜਾ ਉਹ ਗੇਟ ਕ੍ਰੋਸ ਕਰਕੇ ਅੰਦਰ ਵੜ ਗਿਆ ਔਰ ਉਹਨਾਂ ਦੇ ਜਿਹੜੇ ਅੰਦਰਲੇ ਕਮਰੇ ਹੈ, ਉਹਨਾਂ ਕਮਰਿਆਂ ਵਿੱਚ ਜਾ ਕੇ ਉਹਦਾ ਦਰਵਾਜ਼ਾ ਤੋੜ ਕੇ ਰਾਮ ਸਿੰਘ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮਾਰਿਆ ਔਰ ਉਹਨਾਂ ਦੇ ਅੜੋਸ ਪੜੋਸ ਦੇ ਜਿਹੜੇ ਲੋਕਾਂ ਨੇ ਉਹਨੂੰ ਉਹਨਾਂ ਦੇ ਚੁੰਗਲ ਤੋਂ ਛੁਡਾਇਆ। ਅਗਰ ਉਹ ਨਾ ਛੁਡਾਉਂਦੇ ਤਾਂ ਉਹਨੂੰ ਉਹ ਜਾਨੋਂ ਮਾਰ ਸਕਦੇ ਸੀ। ਪਰ ਹਰਕਤ ਪੁਲਿਸ ਦੀ ਦੇਖ ਲਓ ਕਿ ਉਸ ਠੇਕੇਦਾਰ ਦੇ ਜਿਹੜੇ ਹੈ ਪੈਸੇ ਦੇ ਬਲ ਤੇ ਕਹਿ ਲਓ ਜਾਂ ਰਾਜਨੀਤਿਕ ਪਹੁੰਚ ਹੋਣ ਦੇ ਬਲ ਤੇ ਕਹਿ ਲਓ ਕਿ ਪੁਲਿਸ ਨੇ ਛਡਾਣ ਵਾਲਿਆਂ ਨੂੰ ਚੁੱਕ ਕੇ ਲਿਆ ਕੇ ਥਾਣੇ ਵਿੱਚ ਬੰਦ ਕਰਤਾ, ਉਹ ਵੀ ਨੌਵੀਂ ਕਲਾਸ ਵਿੱਚ ਪੜ੍ਹਦੇ ਬੱਚੇ ਨੂੰ। ਉਹਦਾ ਨਾਮ ਹੈ ਰਮਨਦੀਪ ਸਿੰਘ ਔਰ ਉਸ ਬੱਚੇ ਨੂੰ ਲਿਆਏ ਹੈ। ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਕੱਲ੍ਹ ਮੈਂ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ਬੇਗ ਝੰਗੜ ਭੈਣੀ ਤੇ ਨਾਲ ਸਾਡੇ ਇੱਕ ਬਲਾਕ ਕਮੇਟੀ ਦੇ ਸਾਥੀ ਨੇ ਬਲਵਿੰਦਰ ਝੰਗੜ ਭੈਣੀ, ਅਸੀਂ ਜਦੋਂ ਐਸਐਚਓ ਦੇ ਵਫਦ ਦੇ ਤੌਰ ਤੇ ਜਾਂਦੇ ਆ ਤਾਂ ਐਸਐਚਓ ਸਾਹਿਬ ਨੂੰ ਉਹ ਵੀਡੀਓ ਬਕਾਇਦਾ ਦਿਖਾਉਂਦੇ ਆ, ਜਿਹੜੀ ਵੀਡੀਓ ਬਣੀ ਉਸ ਮੌਕੇ ਤੇ ਅੰਦਰੋਂ ਬਾਹਰ ਕੱਢਦਿਆਂ ਦੀ ਔਰ ਉਹਦੇ ਨਾਲ ਮੁੱਟ ਕੁੱਟਮਾਰ ਜਿਹੜੀ ਉਹ ਕਰਦੇ ਆ। ਐਸਐਚਓ ਨੂੰ ਵੀਡੀਓ ਦਿਖਾਈ ਹੈ, ਨਾਲ ਦੀ ਨਾਲ ਅਸੀਂ ਇਹ ਗੱਲ ਵੀ ਕਹੀ ਹੈ ਕਿ ਨੌਵੀਂ ਕਲਾਸ ਦੇ ਵਿੱਚ ਪੜ੍ਹਦੇ ਬੱਚੇ ਨੂੰ ਪੁਲਿਸ ਜਿਹੜੀ ਹੈ ਅਰੈਸਟ ਕਰਕੇ ਲਿਆਈ ਹੈ ਔਰ ਲਿਆਉਣ ਤੋਂ ਬਾਅਦ ਉਹਨੂੰ ਚਾਰ ਪੰਜ ਘੰਟੇ ਉਹਨਾਂ ਨੇ ਇੱਥੇ ਥਾਣੇ ਦੇ ਵਿੱਚ ਬੰਦ ਕੀਤੀ ਰੱਖਿਆ ਹੈ। ਪਰ ਐਸਐਚਓ ਜਿਹੜੀ ਹੈ ਪਹਿਲੇ ਤਾਂ ਸਾਡੀ ਗੱਲਬਾਤ ਸੁਣਦੇ ਰਹੇ ਔਰ ਬਾਅਦ ਵਿੱਚ ਜਦੋਂ ਉਸ ਜਿਹੜਾ ਥਾਣੇ ਦੇ ਵਿੱਚ ਲਿਆਂਦੇ ਬੱਚੇ ਨੂੰ ਛੱਡਿਆ ਤਾਂ ਉਹ ਗਰੀਬ ਪਰਿਵਾਰ ਤੋਂ ਪੰਜ ਸੌ ਰੁਪਇਆ ਵੀ ਲੈ ਲਿਆ। ਜਦੋਂ ਅਸੀਂ ਪੰਜ ਸੌ ਰੁਪਏ ਦੀ ਗੱਲ ਕੀਤੀ ਤੇ ਇਸ ਗੱਲ ਤੇ ਉਹਨਾਂ ਨੂੰ ਸਹੀ ਨਹੀਂ ਲੱਗੀ, ਉਹ ਭੜਕ ਗਏ ਔਰ ਸਾਡੇ ਨਾਲ ਉਹਨਾਂ ਨੇ ਮਿਸਬਿਹੇਵ ਕੀਤਾ ਕਿ ਤੁਸੀਂ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਦੇ ਹੋ, ਸਾਨੂੰ ਕੰਮ ਨਹੀਂ ਕਰਨ ਦੇ ਰਹੇ, ਇਸ ਕਰਕੇ ਮੈਂ ਜਿਹੜੀ ਹੈ ਕੋਈ ਕਾਰਵਾਈ ਉਹਦੇ ਤੇ ਨਹੀਂ ਕਰਨੀ। ਔਰ ਨਾਲ ਦੀ ਨਾਲ ਸਾਡੇ ਨਾਲ ਜਿਹੜਾ ਉਹਨਾਂ ਨੇ ਮਿਸਬਿਹੇਵ ਕੀਤਾ, ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਜਿਹੜਾ ਹੈ ਉਹ ਨਿੰਦਿਆ ਕਰਦੇ ਹਾਂ ਔਰ ਨਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਸਾਡੇ ਐਸਐਸਪੀ ਸਾਹਿਬ ਤੋਂ ਕਿ ਇਹ ਮੈਡਮ ਸ਼ਿਮਲਾ ਤੋਂ ਜਿਹੜਾ ਐਸਐਚਓ ਹੈ ਇਹਨਾਂ ਨੂੰ ਤੁਰੰਤ ਪ੍ਰਭਾਵ ਤੋਂ ਸਸਪੈਂਡ ਕੀਤਾ ਜਾਵੇ ਔਰ ਇਹਨਾਂ ਨੂੰ ਇੱਥੋਂ ਥਾਣੇ ਦੇ ਵਿੱਚੋਂ ਚਲਦਾ ਕਰਨਾ ਚਾਹੀਦਾ, ਇੱਥੋਂ ਹਟਾ ਦੇਣਾ ਚਾਹੀਦਾ ਹੈ। ਜਦੋਂ ਵੀ ਗੱਲਬਾਤ ਕਰਦੇ ਆ, ਇੱਕ ਦੋ ਵਾਰਾਂ ਪਹਿਲੇ ਵੀ ਇਹਨਾਂ ਨੇ ਝੂਠੇ ਜਿਨ੍ਹਾਂ ਦੇ ਪਰਚੇ ਦਰਜ ਨਹੀਂ ਹੁੰਦੇ ਉਹਨਾਂ ਨੂੰ ਚੱਕ ਕੇ ਥਾਣੇ ਵਿੱਚ ਲਿਆ ਕੇ ਬੰਦ ਕਰ ਦੇਣਾ। ਇਹਨਾਂ ਦੇ ਵੱਸ ਦੀ ਗੱਲ ਲੱਗਦੀ ਨਹੀਂ ਕਿ ਐਸਐਚਓ ਦੇ ਕਾਬਲ ਨੇ। ਇਹਨਾਂ ਨੂੰ ਕਦੇ ਵੀ ਜਿਹੜਾ ਇਸ ਤਰ੍ਹਾਂ ਦੀ ਪੋਸਟ ਤੇ ਨਹੀਂ ਰੱਖਿਆ ਜਾਣਾ ਚਾਹੀਦਾ ਔਰ ਜਿਹੜਾ ਇੱਕ ਵਫਦ ਦੇ ਨਾਲ ਉਹਨਾਂ ਨੇ ਮਿਸਬਿਹੇਵ ਕੀਤਾ ਹੈ ਉਹਦਾ ਤੁਰੰਤ ਉਹਦੇ ਤੇ ਕਾਰਵਾਈ ਕਰਕੇ ਸਾਨੂੰ ਇਨਸਾਫ ਦੇਣਾ ਚਾਹੀਦਾ ਹੈ। ਔਰ ਬਾਕੀ ਵੀ ਅਧਿਕਾਰੀਆਂ ਨੂੰ ਹਦਾਇਤ ਕਰਨੀ ਚਾਹੀਦੀ ਹੈ ਕਿ ਜਿਹੜੇ ਵੀ ਕੋਈ ਜਥੇਬੰਦੀ ਦੇ ਆਗੂ ਆਉਣ, ਖਾਸ ਕਰਕੇ ਅਸੀਂ ਜਿਹੜਾ ਸਾਡੇ ਕੋਲ ਜਿੰਨੇ ਪ੍ਰੂਫ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨੂੰ ਹਾਈਲਾਈਟ ਕਰਾਂਗੇ। ਉਹਨਾਂ ਦੇ ਜਿਹੜੇ ਮਾਰਕੁੱਟ ਦੀ ਵੀਡੀਓ, ਪੁਲਿਸ ਅਰੈਸਟ ਕਰਕੇ ਲਿਆਈ ਹੈ ਬੱਚੇ ਨੂੰ, ਉਹਦੀ ਵੀਡੀਓ, ਔਰ ਜਿਹੜਾ ਇਹਨਾਂ ਨੇ ਹੋਰ ਵੀ ਕਈ ਅਧਿਕਾਰੀ ਜਿਹੜੇ ਹੈ ਉਹ ਲੈਣ ਦੇਣ ਦੀਆਂ ਵਿੱਚ ਫਸੇ ਹੋਏ ਆ, ਅਸੀਂ ਸਾਰਾ ਕੁਝ ਉਹ ਆਉਣ ਵਾਲੇ ਦਿਨਾਂ ਵਿੱਚ ਉਜਾਗਰ ਕਰਾਂਗੇ। ਔਰ ਬੇਨਤੀ ਹੈ ਕਿ ਆਪਣੀ ਪੁਲਿਸ ਨੂੰ ਐਸਐਸਪੀ ਸਾਹਿਬ ਹਦਾਇਤ ਕਰੋ ਕਿ ਉਹ ਘੱਟੋ ਘੱਟ ਆਗੂਆਂ ਨਾਲ ਜਿਹੜਾ ਇਸ ਤਰ੍ਹਾਂ ਦਾ ਮਿਸਬਿਹੇਵ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਹਾਂਜੀ।
ਮੈਂ ਕੁਲਦੀਪ ਬੱਕੂ ਸ਼ਾਹ, ਸਰਬ ਭਾਰਤ ਨੌਜਵਾਨ ਸਭਾ ਬਲਾਕ ਪ੍ਰਧਾਨ। ਇਹ ਜਿਹੜਾ ਮਾਮਲਾ ਮੇਰੇ ਸਾਥੀ ਦੱਸ ਕੇ ਹਟੇ ਆ ਪਿੰਡ ਨਵੇਂ ਸਲੇਮ ਸ਼ਾਹ ਦਾ, ਇਹ ਬੜਾ ਗੰਭੀਰ ਮਾਮਲਾ ਹੈ, ਕਿਉਂਕਿ ਅਸੀਂ ਵਫਦ ਦੇ ਤੌਰ ਤੇ ਸਾਡੇ ਸਾਥੀ ਸ਼ਬੇਗ ਬਲਾਕ ਸੰਮਤੀ ਮੈਂਬਰ ਜਿਹੜੇ ਹੈਗੇ ਆ ਉਹ ਗਏ ਆ ਥਾਣੇ ਦੇ ਵਿੱਚ, ਤੇ ਜਿਹੜੇ ਐਸਐਚਓ ਦਾ ਇੱਦਾਂ ਦਾ ਰਵੱਈਆ ਬਹੁਤ ਸਾਨੂੰ ਮਹਿਸੂਸ ਹੋਇਆ ਵੀ ਇੱਕ ਆਗੂ ਦੇ ਤੌਰ ਤੇ, ਵਫਦ ਦੇ ਤੌਰ ਤੇ ਸਾਥੀ ਜਾ ਜਾ ਕੇ ਮਿਲਦੇ ਹੈਗੇ ਆ, ਜਿਹੜੀ ਇਹਨਾਂ ਨੇ ਕਾਰਵਾਈ ਉਨ ਠੇਕੇਦਾਰ ਤੇ ਬਣ ਬਣਦੀ ਸੀਗੀ, ਉਹ ਜਿਹੜੇ ਪੀੜਿਤ ਪਰਿਵਾਰ ਦੇ ਕਰ ਦੇਣੀ। ਤੇ ਸਾਡੀ ਜਥੇਬੰਦੀ ਪਹਿਲਾਂ ਤੋਂ ਹੀ ਗਰੀਬਾਂ ਦੀ, ਜਿਹੜੇ ਮਜ਼ਲੂਮਾਂ ਦੀ ਬਾਂਹ ਫੜਦੀ ਆਈ ਹੈ, ਤੇ ਉਸ ਤਰ੍ਹਾਂ ਹੀ ਇਹ ਗਏ ਸਾਥੀ ਗਏ ਆ ਮਿਲਣ, ਪਰ ਜਿਹੜਾ ਉਹਦਾ ਗੈਰ ਜ਼ਿੰਮੇਵਾਰ ਰਵੱਈਆ, ਜਿਹੜਾ ਸਾਡੇ ਆਗੂ ਨਾਲ ਪੇਸ਼ ਆਉਣਾ, ਤੇ ਨਾਲ ਇਹ ਸਾਥੀ ਬੈਠੇ ਆ ਬਲਵਿੰਦਰ, ਜਿਹੜੇ ਸਾਨੂੰ ਦੱਸ ਰਹੇ ਹੈਗੇ ਆ ਵੀ ਇਹ ਜਦੋਂ ਉਹ ਨੌਵੀਂ ਕਲਾਸ ਦੇ ਛਾਤਰ ਨੂੰ ਪ- ਫੜ ਕੇ ਲੈ ਕੇ ਜਾਂਦੇ ਹੈਗੇ ਆ ਤੇ ਇਹ ਛਡਾਉਣ ਗਏ ਆ, ਤੇ ਪੁਲਿਸ ਦਾ ਇੰਨਾ ਘਟੀਆ ਜਿਹੜਾ ਸਤਰ ਬਣ ਜਾਵੇ ਵੀ ਇੰਨਾ ਥੱਲੇ ਤੱਕ ਗਿਰ ਜਾਵੇ ਪੁਲਿਸ ਵੀ ਪੰਜ ਪੰਜ ਸੌ ਰੁਪਈਏ ਦੇ ਵਿੱਚ ਰਿਸ਼ਵਤ ਲੈਣ ਲੱਗ ਜਾਵੇ। ਤਾਂ ਮੈਂ ਭਗਵੰਤ ਸ- ਮਾਨ ਨੂੰ ਬੇਨਤੀ ਕਰਾਂਗਾ ਵੀ ਇਹ ਹੋ ਕੀ ਰਿਹਾ ਹੈ? ਜਿਹੜੇ ਜਿੱਥੋਂ ਨਿਆਂ ਮਿਲਣਾ ਚਾਹੀਦਾ ਹੈ ਤੇ ਉਹ ਲੁੱਟ ਦੇ ਅੱਡੇ ਬਣ ਜਾਣ। ਥਾਣੇ ਜਿਹੜੇ ਹੈਗੇ ਆ, ਲੁੱਟ ਦੇ ਅੱਡੇ ਬਣਾ ਲਏ ਆ ਇਹਨਾਂ ਲੋਕਾਂ ਨੇ, ਤਾਂ ਕੋਈ ਵੀ ਜਿਹੜਾ ਗਰੀਬ ਮਜ- ਪਰਿਵਾਰ ਉਹ ਇਨਸਾਫ ਕਿੱਥੋਂ ਪ੍ਰਾਪਤ ਕਰੇਗਾ? ਤਾਂ ਮੈਂ ਆਪ ਦੀ ਜਥੇਬੰਦੀ ਦੇ ਥਰੂ ਇਹ ਕਹਿ ਦੇਣਾ ਚਾਹੁੰਦਾ, ਚੇਤਾਵਨੀ ਦਿੰਦਾ, ਜੇ ਅਗਰ ਇਹ ਮੈਡਮ ਤੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਆਉਣ ਵਾਲੇ ਸੋਮਵਾਰ ਮੰਗਲਵਾਰ ਮੀਟਿੰਗ ਕਰਕੇ ਇੱਕ ਵੱਡਾ ਸੰਘਰਸ਼ ਵਿੱਢਾਂਗੇ ਪੁਲਿਸ ਦੇ ਖਿਲਾਫ, ਜੋ ਇਹ ਗੈਰ ਜ਼ਿੰਮੇਵਾਰ ਰਵੱਈਆ ਇਹਨਾਂ ਨੇ ਅਖਤਿਆਰ ਕੀਤਾ ਹੋਇਆ ਹੈ, ਤੇ ਅਸੀਂ ਵੱਡਾ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ। ਇਹ ਪੰਜ ਸੌ ਰੁਪਈਏ ਦੀ ਗੱਲ ਨਹੀਂ ਹੈਗੀ, ਇੱਥੇ ਇਨਸਾਫ ਦੀ ਗੱਲ ਹੈਗੀ ਹੈ। ਸਾਡੀ ਜਥੇਬੰਦੀ ਇਨਸਾਫ ਦਿਵਾਉਣ ਲਈ ਹਮੇਸ਼ਾ ਹੀ ਤਤਪਰ ਰਹਿੰਦੀ ਹੈਗੀ ਹੈ ਤੇ ਗਰੀਬਾਂ ਦੀ ਬਾਂਹ ਫੜਦੀ ਹੈਗੀ ਹੈ, ਤਾਂ ਗਰੀਬਾਂ ਦੀ ਬਾਂਹ ਫੜਦੀ ਹੈ। ਤੇ ਇਹ ਮੈਡਮ ਤੇ ਤੁਰੰਤ ਕਾਰਵਾਈ ਕਰਕੇ ਇਹਨੂੰ ਸਸਪੈਂਡ ਕਰਕੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨੂੰ ਤੁਰੰਤ ਇਹ ਤੋਂ ਬਾਹਰ ਦਾ ਰਸਤਾ ਦਿਖਾਣਾ ਦਿਖਾਣਾ ਚਾਹੀਦਾ। ਐਸਐਸਪੀ ਸਾਹਿਬ ਨੂੰ ਬੇਨਤੀ ਹੈ ਵੀ ਇਹਨੂੰ ਤੋਂ ਬਦਲ ਕੇ ਚੱਲ ਚੱਲਦਾ ਕੀਤਾ ਜਾਵੇ ਤੇ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ ਅ, ਫਾਜ਼ਿਲਕਾ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਸਾਡੇ ਪਿੰਡ ਨਵਾਂ ਸਲੀਮ ਸ਼ਾਹ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਸਾਡੇ ਪਿੰਡ ਦਾ ਵਿਅਕਤੀ ਰਾਮ ਸਿੰਘ ਜੋ ਹੈ, ਉਹ ਆਪ ਦੇ ਘਰ ਦੇ ਵਿੱਚ ਮੌਜੂਦ ਹੁੰਦਾ ਹੈ, ਤਾਂ ਨਾਲ ਉੱਥੇ ਠੇਕੇਦਾਰ ਦੇ ਬੰਦੇ ਕੰਮ ਕਰ ਰਹੇ ਸੀ ਜਿਹੜਾ ਪਾਣੀ ਦੀਆਂ ਪਾਈਪਾਂ ਪਾਉਣ ਦਾ, ਪਰ ਉਹ ਉਹਨਾਂ ਦੇ ਘਰ ਦੇ ਕੋਲ ਉਹਨਾਂ 'ਤੇ ਆਰੋਪ ਲਗਾਉਂਦੇ ਆ ਵੀ ਇਹਨਾਂ ਨੇ ਸਾਡੀਆਂ ਪਾਈਪਾਂ ਚੋਰੀ ਕਰੀਆਂ। ਜਦੋਂ ਉਹਦੇ ਨਾਲ ਗੱਲਬਾਤ ਕਰਦੇ ਆ ਤਾਂ ਉਹ ਕਹਿੰਦੇ ਵੀ ਤੁਸੀਂ ਪੰਚਾਇਤ ਨੂੰ ਲੈ ਕੇ ਆ ਜਾਓ, ਮੈਂ ਗੱਲਬਾਤ ਸਾਰੀ ਤੁਹਾਡੇ ਨਾਲ ਕਰਾਂਗਾ, ਜੋ ਵੀ ਗੱਲਬਾਤ ਹੈ ਆਪਦਾ ਪੱਖ ਰੱਖਾਂਗਾ ਤੁਹਾਡੇ ਕੋਲ। ਪਰ ਉੱਥੇ ਉਹਨਾਂ ਦੇ ਉਹ ਉਸ ਤੋਂ ਬਾਅਦ ਉਹ ਐਡਮਿਟ ਹੁੰਦੇ ਆ ਫਾਜ਼ਿਲਕਾ ਹਸਪੀਟਲ ਦੇ ਵਿੱਚ, ਪਰ ਜਿਹੜੀ ਪੁਲਿਸ ਹੈ, ਉਹਨਾਂ ਦੇ ਬਿਆਨ ਲੈਣ ਦੀ ਬਜਾਏ ਜਿਹੜਾ ਦੋਸ਼ੀ ਨੇ ਉਹਨਾਂ ਦੀ ਪੱਖ ਪੂਰਦੀ ਹੋਈ ਉਹਨਾਂ ਦੇ ਗੁਆਂਢੀ ਨੂੰ ਉੱਥੋਂ ਚੱਕ ਕੇ ਲੈ ਕੇ ਆ ਜਾਂਦੀ ਹੈ। ਲੜਕਾ ਹੈ ਜਿਹੜਾ ਨੌਵੀਂ ਕਲਾਸ 'ਚ ਪੜ੍ਹਦਾ ਹੈ, ਉਹਨੂੰ ਥਾਣੇ ਦੇ ਵਿੱਚ ਬੰਦ ਕਰ ਦਿੰਦੀ ਹੈ। ਪਿੰਡ ਦੇ ਕੁਝ ਮੋਤਬਾਰ ਤੇ ਸਾਡੇ ਸਰਬ ਭਾਰਤ ਨੌਜਵਾਨ ਸਭਾ ਦੇ ਆਗੂ ਆ ਕੇ ਉਸ ਮੁੰਡੇ ਨੂੰ ਇੱਥੋਂ ਪੁਲਿਸ ਕੋਲੋਂ ਛੁਡਾ ਕੇ ਲੈ ਜਾਂਦੇ ਆ। ਉਸ ਤੋਂ ਬਾਅਦ ਸਾਡੇ ਨਾਲ ਗੱਲਬਾਤ ਕਰਦੇ ਆ, ਅਸੀਂ ਆਸ-ਪਾਸ ਜਾ ਕੇ ਪੂਰੀ ਇਨਕੁਆਇਰੀ ਕਰਦੇ ਆ। ਇਹ ਗੱਲ ਸੌ ਪਰਸੈਂਟ ਸਹੀ ਹੈ, ਜਿਹੜਾ ਰਾਮ ਸਿੰਘ ਦੇ ਨਾਲ ਕੁੱਟਮਾਰ ਕੀਤੀ ਗਈ, ਉਹਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੇ ਉਹਦੇ ਨਾਲ ਕੁੱਟਮਾਰ ਕਰੀ ਹੈ ਔਰ ਬੱਚੇ ਨੂੰ ਵਾਕਈ ਪੁਲਿਸ ਚੱਕ ਕੇ ਲੈ ਕੇ ਆਈ ਹੈ। ਅਸੀਂ ਮੀਡੀਆ ਦੇ ਰਾਹੀਂ ਐਸਐਸਪੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਪੁਲਿਸ ਵੱਲੋਂ ਕੀਤੀ ਜਾਣੀ। ਉਸ ਤੋਂ ਬਾਅਦ ਸਾਡੇ ਸਰਬ ਭਾਰਤ ਨੌਜਵਾਨ ਸਭਾ ਦੇ ਤੌਰ ਤੇ ਔਰ ਮੈਂ ਮੌਜੂਦਾ ਬਲਾਕ ਸੰਮਤੀ ਮੈਂਬਰ ਵੀ ਹਾਂ, ਸਾਡੇ ਵੱਲੋਂ ਇੱਕ ਵਫਦ ਦੇ ਤੌਰ ਤੇ ਐਸਐਚਓ ਮੈਡਮ ਸ਼ਿਮਲਾ ਨੂੰ ਮਿਲਿਆ ਜਾਂਦਾ ਸਦਰ ਥਾਣਾ ਦੇ ਵਿੱਚ ਜਾ ਕੇ। ਜਦੋਂ ਅਸੀਂ ਉਹਨੂੰ ਬਕਾਇਦਾ ਸਾਰੀ ਗੱਲਬਾਤ ਕਰਦੇ ਹਾਂ ਤਾਂ ਬਕਾਇਦਾ ਵੀਡੀਓ ਵੀ ਦਿਖਾਉਂਦੇ ਹਾਂ ਵੀ ਇਹ ਕਾਰਵਾਈ ਤਾਂ ਇਹਨਾਂ ਦੇ ਜਿਹੜੇ ਬਿਆਨਾਂ ਤੇ ਕਰਨੀ ਚਾਹੀਦੀ ਸੀ, ਇਹਨਾਂ ਦੇ ਬਿਆਨ ਕਲਮਬੱਧ ਕਰਨੇ ਚਾਹੀਦੇ ਸੀ, ਪਰਚਾ ਦਰਜ ਕਰਨਾ ਚਾਹੀਦਾ ਸੀ, ਪਰ ਉਲਟਾ ਜਿਹੜੇ ਦੋਸ਼ੀ ਨੇ ਉਹਨਾਂ ਦੇ ਕਹਿਣ ਤੇ ਪੁਲਿਸ ਜਾ ਕੇ ਦਬਾਅ ਬਣਾ ਰਹੀ ਹੈ ਔਰ ਉਹਨਾਂ ਤੇ ਝੂਠਾ ਪਰਚਾ ਦਰਜ ਕਰਨ ਦੀਆਂ ਧਮਕੀਆਂ ਦੇ ਕੇ ਜਿਹੜਾ ਰਾਜੀਨਾਮੇ ਦਾ ਦਬਾਅ ਬਣਾ ਰਹੀ ਹੈ। ਇਹ ਬਹੁਤ ਮਾੜੀ ਗੱਲ ਹੈ। ਜਦੋਂ ਐਸਐਚਓ ਮੈਡਮ ਨਾਲ ਇਹ ਗੱਲਬਾਤ ਹੁੰਦੀ ਹੈ ਤਾਂ ਉਹ ਬਕਾਇਦਾ ਉਹ ਤੋਂ ਭੜਕ ਜਾਂਦੇ ਆ ਵੀ ਪੁਲਿਸ ਦਾ ਜਿਹੜਾ ਗੈਰ ਰਵੱਈਆ ਜਿਹੜਾ ਹੈਗਾ ਸੀ, ਅਸੀਂ ਉਹਦੇ ਸਾਹਮਣੇ ਲਿਆਉਂਦੇ ਹਾਂ ਤਾਂ ਉਹ ਬਕਾਇਦਾ ਜਿੱਥੇ ਮੇਰੇ ਜਥੇਬੰਦੀ ਦੇ ਖਿਲਾਫ ਬੋਲਦੀ ਹੈ ਔਰ ਮੇਰੇ ਜਿਹੜੇ ਅਹੁਦੇ ਦੀ ਵੀ ਉਹ ਬੇਇੱਜ਼ਤੀ ਕਰਦੀ ਹੈ, ਜਿਹੜਾ ਮੈਂ ਸਰਬ ਭਾਰਤ ਨੌਜਵਾਨ ਸਭਾ ਦਾ ਜ਼ਿਲ੍ਹੇ ਦਾ ਪ੍ਰਧਾਨ ਆ, ਨਾਲ ਮੌਜੂਦਾ ਬਲਾਕ ਸੰਮਤੀ ਮੈਂਬਰ ਆ। ਮੈਂ ਐਸਐਸਪੀ ਤੋਂ ਮੰਗ ਕਰਨਾ ਚਾਹੁੰਦਾ ਕਿ ਇਹਦੇ ਖਿਲਾਫ ਤੁਰੰਤ ਕਾਰਵਾਈ ਕਰਕੇ ਇਹਨੂੰ ਸਸਪੈਂਡ ਕੀਤਾ ਜਾਵੇ, ਜਿਹੜੀ ਐਸਐਚਓ ਸ਼ਿਮਲਾ ਮੈਡਮ ਹੈ, ਔਰ ਜਿਹੜਾ ਪੀੜਤ ਨੇ ਸਾਡੇ ਪਿੰਡ ਨਵਾਂ ਸਲੀਮ ਸ਼ਾਹ ਦੇ ਉਹ ਬੱਚਾ ਹੈ ਜਾਂ ਜਿਹੜਾ ਰਾਮ ਸਿੰਘ ਹੈ ਜਿਹਦੇ ਸੱਟਾਂ ਵੱਜਦੀਆਂ ਨੇ, ਉਹਨਾਂ ਨੂੰ ਵੀ ਇਨਸਾਫ ਦਿੱਤਾ ਜਾਵੇ। ਜੇ ਇਨਸਾਫ ਨਾ ਦਿੱਤਾ ਗਿਆ ਤਾਂ ਸਰਬ ਭਾਰਤ ਨੌਜਵਾਨ ਸਭਾ ਅਤੇ ਹਮ ਖਿਆਲੀ ਜਥੇਬੰਦੀਆਂ ਤੇ ਸੀਪੀਆਈ ਪਾਰਟੀ ਪੰਜਾਬ ਪੁਲਿਸ ਦੇ ਖਿਲਾਫ ਵੱਡਾ ਐਕਸ਼ਨ ਲਿਖਣ ਲਈ ਅਸੀਂ ਫਿਰ ਜਿਹੜਾ ਮੋਰਚਾ ਖੋਲ੍ਹਾਂਗੇ।
ਮੇਰਾ ਨਾਮ ਕੁਨਾਲ, ਮੈਂ ਏ ਐਸ I F ਵੱਲੋਂ ਆਪ ਸਭ ਨੂੰ ਸਾਡੇ ਨਜ਼ਦੀਕੀ ਨਜ਼ਦੀਕੀ ਵਾਪਰਿਆ ਮਸਲੇ ਵਿੱਚ ਗੌਰ ਦੁਆਰਾ ਧਿਆਨ ਲੈ ਕੇ ਜਾਣਾ ਚਾਹੁੰਦਾ ਹਾਂ। ਸਾਡੇ ਨਜ਼ਦੀਕੀ ਨਵਾਂ ਸਲੀਮ ਸ਼ਾਹ ਵਿਖੇ ਕੁਝ ਵਾਪਰਿਆ ਹੈ, ਜਿਸ ਵਿੱਚ ਠੇਕੇਦਾਰਾਂ ਦੇ ਠੇਕੇਦਾਰਾਂ ਦੇ ਵਰਕਰਾਂ ਨੇ ਰਾਮ ਸਿੰਘ ਦੇ ਘਰ ਆ ਲੜਾਈ ਕੀਤੀ, ਜਿਸ ਵਿੱਚ ਰਾਮ ਸਿੰਘ ਰਾਮ ਸਿੰਘ ਬਹੁਤ ਜ਼ਖਮੀ ਸੀਗਾ ਅਤੇ ਉਸਦੇ ਨਾਲ ਪੜੋਸੀ ਗੁਆਂਢੀਆਂ ਨੇ ਉਸ ਨੂੰ ਉਸ ਨੂੰ ਲੜਾਈ ਛੁਡਵਾਉਣ ਵਿੱਚ ਹੈਲ ਸਹਾਇਤਾ ਕੀਤੀ, ਜਿਸ ਵਿੱਚ ਸਾਡਾ ਸਟੂਡੈਂਟ ਅਮਨਦੀਪ ਸਿੰਘ, ਉਸ ਵਿੱਚ ਰਮਨਦੀਪ ਸਿੰਘ ਅਤੇ ਉਸਦੀ ਮਾਤਾ ਨੇ ਦੋਨਾਂ ਨੂੰ ਛੁਡਵਾਇਆ। ਇਸ ਵਿੱਚ ਅਗਲੇ ਦਿਨ ਪੁਲਿਸ ਵੱਲੋਂ ਸਾਡੇ ਸਟੂਡੈਂਟ, ਜੋ ਕਿ ਨਾਈਨਥ ਕਲਾਸ ਵਿੱਚ ਪੜ੍ਹਦਾ ਹੈ ਅਤੇ ਬੋਇਜ਼ ਸਕੂਲ ਵਿਖੇ ਨਾਈਨਥ ਕਲਾਸ ਵਿੱਚ ਉਹ ਪੜ੍ਹ ਰਿਹਾ ਹੈ, ਉਸ ਨੂੰ ਬਗੈਰ ਪਰਚੇ ਦੇ ਅਰੈਸਟ ਕੀਤਾ ਹੈ, ਜੋ ਕਿ ਸਹੀ ਨਹੀਂ ਹੈ। ਉਸ ਨੂੰ ਹਵਾਲਾਤ ਵਿੱਚ ਚਾਰ ਤੋਂ ਪੰਜ ਘੰਟੇ ਰੱਖਿਆ ਗਿਆ ਹੈ। ਉਸ ਦੇ ਮਾਨਸਿਕ ਸੰਤੁਲਨ 'ਤੇ ਕੀ ਅਸਰ ਪਵੇਗਾ? ਅਸੀਂ ਇਸ ਦੀ ਪੁਸ਼ਟੀ ਕਰਨ ਲਈ ਉਸ ਦੇ ਉਸ ਨੂੰ ਮਿਲਣ ਵੀ ਗਏ ਹਾਂ ਅਤੇ ਉਸ ਨਾਲ ਅਸੀਂ ਵਾਰਤਾਲਾਪ ਕੀਤੀ ਹੈ। ਉਹ ਬਹੁਤ ਜ਼ਿਆਦਾ ਸਦਮੇ ਵਿੱਚ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਉਸਦਾ ਕੀ ਬਣੇਗਾ। ਅਸੀਂ ਸਾਰੇ ਸਟੂਡੈਂਟ ਚਾਹੁੰਦੇ ਹਾਂ ਕਿ ਅਸੀਂ ਵੱਡੇ ਹੋ ਕੇ ਡਾਕਟਰ ਬਣੀਏ, ਆਈ ਪੀ ਐਸ ਬਣੀਏ। ਇਹੋ ਜਿਹੀ ਚੀਜ਼ਾਂ ਸਾਡੇ ਨਾਲ ਹੁਣ ਵਾਪਰ ਗਈਆਂ ਅਤੇ ਅਸੀਂ ਸਾਡੇ ਦਿਮਾਗ 'ਤੇ ਕੀ ਅਸਰ ਪਵੇਗਾ? ਅਸੀਂ ਇਸ ਦੀ ਮੰਗ ਜ਼ਰੂਰ ਤੁਹਾਡੇ ਤੋਂ ਕਰਨੇ ਹਾਂ। S S P, D S P, ਇਹਨਾਂ ਤੋਂ ਅਸੀਂ ਮੰਗ ਕਰਦੇ ਹਾਂ ਕਿ ਐਸ ਐਚ ਓ ਅਤੇ ਜਿਹੜੇ ਬਣਦੇ।